ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਜਾਂ ਅੰਤਰਿਮ ਕਮੇਟੀ ਦੀ ਮੀਟਿੰਗ ਅੱਜ ਅੰਮ੍ਰਿਤਸਰ ਵਿਖੇ ਹੋਈ ਤੇ ਉਹਨੇ ਜਿਹੜੇ ਤਖਤ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸੀ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ। ਇੱਕ ਸਮੇਂ ਸੀਗਾ ਕਿ ਜਥੇਦਾਰ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਉਹਨਾਂ ਨੇ ਕਿਹਾ ਸੀਗਾ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਕਾਰ ਵਿਰੁੱਧ ਕਾਰਵਾਈ ਕੀਤੀ ਗਈ ਤਾਂ ਸਾਡੇ ਵੀ ਅਸਤੀਫੇ ਨਾਲ ਹੀ ਸਮਝ ਲੈਣਾ। ਹੁਣ ਜਿਹੜੀ ਸਥਿਤੀ ਹੈ ਥੋੜ੍ਹੀ ਵੱਖਰੀ ਹੋ- ਹੋਈ ਜਾਪਦੀ ਹੈ ਤੇ ਜਸਪਾਲ ਜੀ, ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਹੁਣ ਅਕਾਲੀ ਦਲ ਆਪਣੀ ਗੱਲ ਤੇ ਆਪਣੇ ਏਜੰਡੇ ਤੇ ਮੋਹਰ ਅਕਾਲ ਤਖਤ ਦੀ ਲਵਾਉਣਾ ਚਾਹੁੰਦਾ ਹੈ। ਸਿੱਧੀ ਗੱਲ ਤਾਂ ਇਹ ਹੈ। ਉਹਦਾ ਏਜੰਡਾ ਇਹ ਹੈ ਵੀ ਜੋ ਕੁਛ ਉਹਨੇ ਕਰ ਲਿਆ, ਅਹ ਸੱਤ ਮੈਂਬਰੀ ਕਮੇਟੀ ਦੀ ਉਹਨੂੰ ਲੋੜ ਨਹੀਂ, ਉਹਨੇ ਆਪਦੇ ਅਬਜ਼ਰਵਰ ਲਾ ਕੇ ਤੇ ਉਹ ਆਪਣਾ VOTING ਦਾ ਜਿਹੜਾ ਸਿਲਸਿਲਾ ਹੈ, ਆਪਣੀ ਮੈਂਬਰਸ਼ਿਪ ਦਾ ਸਿਲਸਿਲਾ ਆਲਮੋਸਟ ਖਤਮ ਕਰ ਲਿਆ। ਤੇ ਆ ਹੁਣ ਇਸੇ ਮਹੀਨੇ ਥੋੜੇ ਚਿਰ 'ਚ ਹੀ ਉਸਨੇ ਪਰ ਇਸ ਨੂੰ ਸੁਖਬੀਰ ਬਾਦਲ ਨੂੰ ਪ੍ਰਧਾਨ ਚੁਣ ਲੈਣਾ। ਇਹੀ ਉਹਦਾ ਸਾਰਾ ਹੈਗਾ ਸਾਰਾ ਕੁਛ, ਤੇ ਮੁੜ ਕੇ ਇਸੇ ਸਾਰੇ ਪ੍ਰੋਸੈਸ ਤੇ ਮੋਹਰ ਲਵਾ ਲੈਣੀ ਅਕਾਲ ਤਖਤ ਦੀ। ਹਾਂ, ਐਸਜੀਪੀਸੀ ਨੂੰ ਵਰਤਿਆ ਚਲੋ ਲੋੜ ਪੈਣ ਤੇ ਉਹਨਾਂ ਨੇ। ਇਹ ਆ ਸਾਰਾ ਪ੍ਰੋਸੈਸ, ਉਹਦਾ ਏਜੰਡਾ ਹੈ, ਏਜੰਡੇ ਤੇ ਮੋਹਰ ਲਵਾਉਣੀ ਆ। ਹੁਣ ਮੋਹਰ ਲੱਗਦੀ ਹੈ ਜਾਂ ਨਹੀਂ ਲੱਗਦੀ, ਜਾਂ ਲੋਕ ਰੌਲਾ ਪਾਉਂਦੇ ਆ, ਆ ਉਹ ਤਾਂ ਦਬਿਆ ਬੈਠਾ ਹੈ, ਉਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਉਹ ਦਮਗਜੇ ਵੀ ਮਾਰਦਾ ਤੇ ਨਾਲ ਕਰਦਾ ਵੀ ਕੁਛ ਨਹੀਂ ਆਪਣਾ ਜਥੇਦਾਰ ਰਘਬੀਰ ਸਿੰਘ, ਗਿਆਨੀ ਰਘਬੀਰ ਸਿੰਘ, ਉਹ ਤਾਂ ਕੁਛ ਕਰਦਾ ਨਹੀਂ। ਉਹ ਫੇਰ ਹੁਣ ਦੇਖਦੇ ਹਾਂ ਕਿਸ ਤਰੀਕੇ ਨਾਲ ਉਹ ਪਹਿਲਾਂ ਤਾਂ ਲੰਬਾ ਬਹੁਤ ਖਿੱਚਿਆ ਗਿਆ, ਹੁਣ ਦੋ ਕਿੱਥੇ ਦੋ ਦਸੰਬਰ ਦਾ ਮਸਲਾ ਹੈ ਤੇ ਸੱਤ ਮੈਂਬਰ ਕਮੇਟੀ ਦੀ ਇੱਕ ਮੀਟਿੰਗ ਹੋਈ ਆ, ਉਹਦੇ ਤੇ ਹਜੇ ਅਸਲ ਮੀਟਿੰਗ ਹੋਣੀ ਆ ਜਿਹੜੀ ਦੁਬਾਰਾ ਬਲਵਿੰਦਰ ਭੂੰਦੜ ਨਾਲ ਹੋਣੀ ਆ, ਉਹਦੀ ਦੁਬਾਰਾ ਸੱਦਿਆ।
ਉਹ ਤਾਂ ਕੱਲ੍ਹ ਨੂੰ ਹੀ ਸੱਦੇ, ਕੱਲ੍ਹ ਨੂੰ ਹੀ ਸੱਦੇ, ਗਿਆਰਾਂ ਜਿਹੜੀ ਹੈ ਫਰਵਰੀ ਕੱਲ੍ਹ ਹੀ ਹੈ।
ਤੇ ਇਹ ਸੱਤ ਗਿਆਰਾਂ ਗਿਆਰਾਂ ਨੂੰ ਸੱਦਿਆ ਕਿ ਚੌਦਾਂ ਨੂੰ ਸੱਦਿਆ? ਗਿਆਰਾਂ
ਨਹੀਂ, ਗਿਆਰਾਂ ਨੂੰ ਸੱਦੇ ਜੀ। ਪਹਿਲਾਂ ਤਾਂ ਗਿਆਰਾਂ ਨੂੰ ਸੱਦੇ ਸੀ, ਕੋਈ ਚੇਂਜ ਹੋਈ ਹੋਵੇ ਮੇਰੀ ਜਾਣਕਾਰੀ ਨਹੀਂ, ਪਰ ਗਿਆਰਾਂ ਨੂੰ ਸੱਦੇ ਹੈ।
ਗਿਆਰਾਂ। ਇਸ ਕਰਕੇ ਹੁਣ ਕੋਈ ਗੱਲ ਹੈ ਨਹੀਂ, ਰਹਿ ਨਹੀਂ ਗਈ। ਇਹ ਤਾਂ ਪੂਰੇ ਇਸ ਗੱਲ ਤੇ ਬਜਿੱਦ ਹੈ ਵੀ ਆਪਾਂ ਮੋਹਰ ਲਵਾਉਣੀ ਆ। ਹੁਣ ਜਦੋਂ ਅਕਾਲ ਤਖਤ ਦੀ ਉੱਥੇ ਕੋਈ ਨਾ ਕੋਈ ਗੱਲ ਸਾਂਝੀ ਜੀ ਕਰ ਦੇਣਗੇ ਤੇ ਫੇਰ ਇਹ ਇਹ ਮੁੜ ਕੇ ਫੇਰ ਉਹਦੀ ਮੋਹਰ ਲਵਾਉਣ ਵਾਲੇ ਪਾਸੇ ਜਾਣਗੇ। ਕਈ ਬੰਦੇ ਜਿਹੜੇ ਹੈ ਕਾਫੀ ਵਾ- ਵਾਚ ਕਰਦੇ ਆ, ਧਿਆਨ ਦਿੰਦੇ ਆ ਵੀ ਅਕਾਲੀ ਦਲ ਕਿੱਧਰ ਨੂੰ ਜਾ ਰਿਹਾ। ਉਹਨਾਂ ਦਾ ਵਿਚਾਰ ਇਹ ਆ ਵੀ ਇੰਨਾ ਸੌਖਾ ਕੰਮ ਨਹੀਂ, ਇਹ ਪੰਗਾ ਪਊਗਾ।
ਕਿਉਂਕਿ ਹੁਣ ਅਕਾਲ ਅਕਾਲ ਤਖਤ ਦੇ ਜਥੇਦਾਰ ਪਹਿਲੀ ਪੋਜੀਸ਼ਨ ਤੇ ਉਹ ਵੀ ਨਹੀਂ ਰਿਹਾ ਵੀ ਮੈਂ ਅਸਤੀਫਾ ਦੇ ਦੂੰਗਾ ਜੇ ਇਹਨੂੰ ਤੁਸੀਂ ਕੱਢਦੇ ਹੋ ਤਾਂ, ਜਾਂ ਇਹ ਉੱਥੋਂ ਤੱਕ ਵੀ ਕਿਹਾ ਸੀ ਵੀ ਇਹ ਤੁਹਾਡੀ ਡੋਮੇਨ 'ਚ ਹੀ ਨਹੀਂ ਹੈ, ਤੁਹਾਡੇ ਇਹ ਇਹ ਖੇਤਰ 'ਚ ਨਹੀਂ ਹੈ, ਇਹਦੇ ਉੱਤੇ ਕੋਈ ਐਕਸ਼ਨ ਕਰਨਾ ਐਸਜੀਪੀਸੀ ਦੇ। ਇਹ ਵੀ ਸਾਰੀਆਂ ਗੱਲਾਂ ਲੰਘ ਗਈਆਂ ਤੇ ਐਸਜੀਪੀਸੀ ਨੇ ਉਹਨੂੰ ਜਾਂ ਐਸਜੀਪੀਸੀ ਦੀ ਐਗਜ਼ੀਕਿਊਟਿਵ ਕਮੇਟੀ ਨੇ ਉਸ ਨੂੰ ਹੁਣ ਉਹਦੀਆਂ ਸੇਵਾਵਾਂ ਖਤਮ ਕਰਤੀਆਂ। ਤੇ ਇਸ ਦੇ ਬਾਵਜੂਦ ਵੀ ਕੀ ਹੋਊ ਕੀ ਨਹੀਂ ਹੋਊ, ਇਹ ਸਾਰਾ ਕੁਝ ਲੈ ਗਏ ਆ। ਤੇ ਹੁਣ ਮੈਂ ਲੋਕਾਂ ਦੇ ਜੇ ਨਹੀਂ ਬੜਾ ਕੁਛ ਹੋਊ, ਮੈਂ ਸਾਨੂੰ ਮੈਨੂੰ ਨਹੀਂ ਸਮਝ ਆਉਂਦੀ ਵੀ ਕੀ ਕੁਛ ਕੀ ਕਰੂਗਾ ਪੰਥ, ਕਿਸ ਕਿਸਮ ਦਾ ਕਰੂ, ਕਿਉਂਕਿ ਅੱਗੇ ਦੋ ਤਿੰਨ ਘੰਟ ਹੋਈਆਂ ਉਹਨਾਂ ਨੂੰ ਫਰਕ ਤਾਂ ਹੈਗਾ ਵੀ ਅਕਾਲੀ ਦਲ ਕੋਲੇ ਉਹ ਤਾਕਤ ਹੈ ਨਹੀਂ, ਪਰ ਨੱਬੇ ਚੁਰਾਨਵੇਂ ਵਿੱਚ ਚੁਰਾਨਵੇਂ ਚ ਵੀ ਇਹ ਹੋਇਆ, ਨੜਿਨਵੇਂ ਦੇ ਖਾਲਸਾ ਸਾਜਨਾ ਵਾਲੇ ਵੀ ਆਪਣੀ ਮਰਜ਼ੀ ਕੀਤੀ ਹੈ ਅਕਾਲੀ ਦਲ ਨੇ, ਜਾਂ ਹੁਣ ਕਹਿ ਦਈਏ ਵੀ ਐਸਜੀਪੀਸੀ ਤੇ ਤਾਂ ਕੰਟਰੋਲ ਉਹਨਾਂ ਦਾ ਹੀ ਹੈ, ਉਹਦੇ ਰਾਹੀਂ ਆਪਣੀ ਮਰਜ਼ੀ ਕਰਦੇ ਆ। ਹਾਂਜੀ,
ਤੇ ਇਹ ਤੇ ਦੇ ਉੱਪਰ ਜਿਹੜੇ ਬਾਕੀ ਸਿੰਘ ਸਾਹਿਬਾਨ ਨੇ, ਚਾਰ ਤਖਤਾਂ ਦੇ ਸਿੰਘ ਸਾਹਿਬਾਨ, ਉਹਨਾਂ ਦਾ ਕੀ ਪ੍ਰਤੀਕਰਮ ਹੋਏਗਾ, ਉਹ ਕੀ ਇਹਦੇ ਤੇ ਰਿਐਕਟ ਕਰਨਗੇ?
ਦੇਖੋ, ਇਹ ਸਾਰਾ ਇਹ ਪੂਰਾ ਸਕ੍ਰਿਪਟ ਤਿਆਰ ਹੋਈ ਆ ਉਹਨਾਂ ਦੀ ਨੂੰ ਨੋਟਿਸ 'ਚ ਲੈ ਕੇ, ਉਹਨਾਂ ਨੂੰ ਧਿਆਨ 'ਚ ਲੈ ਕੇ, ਉਹਨਾਂ ਦਾ ਵਿਚਾਰ ਉਹਨਾਂ ਦੇ ਸਮਝ ਕੇ ਸਾਰੀ ਗੱਲ ਸਕ੍ਰਿਪਟ ਤਿਆਰ ਹੋਈ ਹੈ। ਇਕੱਲਾ ਹੀ ਇਹੀ ਸੀਗਾ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵਿਰੋਧ ਕਰਨਾ ਸੀ, ਜਿਹੜਾ ਕਿ ਜੀ ਜਿਹਦੇ ਜਿਹੜਾ ਕਿ ਸਿਗਨੇਟਰੀ ਹੈ ਉਹ ਜਿਹੜਾ ਦਸੰਬਰ ਦੋ ਦੇ ਹੁਕਮਨਾਮੇ ਦਾ, ਜਦੋਂ ਇਸ ਕਰਕੇ ਇਹਨੂੰ ਅੜਨਾ ਪੈਣਾ ਸੀ, ਜਦੋਂ ਇਹ ਹੀ ਨਾ ਹੋਇਆ ਉਹ ਦੂਜੇ ਬੰਦੇ ਮੰਨ ਜਾਣਗੇ ਸਾਰੀ ਗੱਲ, ਹਾਂ, ਤੇ ਛੋਟੀ ਘਣੀ ਅਮੈਂਡਮੈਂਟ ਕਰ ਲੈਣਗੇ, ਤੇ ਇਸ ਕਰਕੇ ਇਹੀ ਅਕਾਲੀ ਦਲ ਚਾਹੁੰਦਾ। ਹਾਂਜੀ,
ਤੇ ਇਸ ਦੇ ਨਾਲ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹਦੇ ਤੇ ਕੀ ਅਸਰ ਪਏਗਾ ਇਹ ਅੱਜ ਦੇ ਫੈਸਲੇ ਦਾ? ਕੀ ਸੱਤ ਮੈਂਬਰੀ ਕਮੇਟੀ ਜਿਹੜੀ ਅਕਾਲੀ ਦਲ ਮੈਂਬਰਸ਼ਿਪ ਕਰ ਰਿਹਾ ਉਹਨੂੰ ਮੰਨ ਲਏਗੀ?
ਸੱਤ ਮੈਂਬਰੀ ਆਪਣੇ ਆਪ 'ਚ ਕੋਈ, ਹਾਂ ਵੀ ਸੱਤ ਮੈਂਬਰੀ ਕਮੇਟੀ ਦਾ ਆਪਣਾ ਵਜੂਦ ਨਹੀਂ। ਸਵਾਲ ਹੈ ਵੀ ਅਕਾਲ ਤਖਤ ਨੇ ਕੀ ਕਰਨਾ ਵੀ ਮੇਰੇ ਹੁਕਮਨਾਮੇ ਨੂੰ ਮੰਨਿਆ ਜਾਂ ਨਹੀਂ ਮੰਨਿਆ, ਗੱਲ ਤਾਂ ਅਕਾਲ ਤਖਤ ਦੀ ਹੈ। ਅਕਾਲ ਤਖਤ ਦਾ ਕੀ ਸਟੈਂਡ ਹੈ, ਉਹਦੇ ਗੱਲ ਤਾਂ ਉਸੇ ਦੀ ਹੈ। ਹਾਂ, ਜਿਹਦਾ ਜਿਹਦੇ ਲਈ ਜਵਾਬਦੇਹ ਵੀ ਅਕਾਲ ਤਖਤ ਜਵਾਬਦੇਹ ਹੈ, ਜਾਂ ਲੋਕਾਂ 'ਚ ਵੀ ਜਾਂਦਾ, ਜਾਂ ਲੋਕ ਉਹਦੇ ਤੇ ਪ੍ਰਤੀਕਰਨ ਵੀ ਕਰਨਗੇ। ਅਕਾਲੀ ਦਲ ਦਾ ਕੀ, ਅਕਾਲੀ ਦਲ ਤਾਂ ਕੋਈ ਗੱਲ ਹੀ ਨਹੀਂ ਹੈ, ਸੱਤ ਮੈਂਬਰੀ ਅਕਾਲੀ ਦਲ ਲਈ ਕੋਈ ਗੱਲ ਨਹੀਂ ਹੈ, ਇਹ ਤਾਂ ਉਸ ਦੇ ਪ੍ਰਸੰਗ 'ਚ ਹੀ ਹੈ ਜਦੋਂ ਆਪਾਂ ਦੋ ਦਸੰਬਰ ਦਾ ਹੁਕਮਨਾਮਾ ਦੇਖਦੇ ਹਾਂ ਜਿਹੜਾ ਅਕਾਲ ਤਖਤ ਤੋਂ ਇਸ਼ੂ ਹੋਇਆ ਸੀ।
ਸੱਤ ਸੱਤ ਮੈਂਬਰੀ ਕਮੇਟੀ ਨੇ ਕੱਲ ਜਿਹੜਾ ਅਕਾਲੀ ਦਲ ਦੇ ਜਿਹੜੇ ਐਕਟਿੰਗ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਬੁਲਾਇਆ।
ਇਹ ਹੈ। ਹਾਂਜੀ,
ਉਹਨਾਂ ਦੀ ਮੀਟਿੰਗ ਉੱਥੇ ਹੀ ਹੋਣੀ ਜਿੱਥੇ ਪਹਿਲੀ ਮੀਟਿੰਗ ਜਿਹੜੀ ਪਟਿਆਲੇ ਦੇ ਵਿੱਚ ਹੋਈ ਸੀਗੀ, ਤੇ ਇਸ ਕਰਕੇ ਇਹਦਾ ਕੋਈ ਆਪਸ ਵਿੱਚ ਕਨੈਕਸ਼ਨ ਤੇ ਅਸੀਂ ਕਨੈਕਸ਼ਨ ਜੁੜਦਾ ਜਾਪਦਾ, ਕੋਈ ਅੰਤਰ ਸੰਬੰਧਤਾ ਹੈਗੀ ਹੈ?
ਕੱਲ ਬੁਲਾਇਆ, ਕਿਸ ਨੂੰ ਬੁਲਾਇਆ ਕੱਲ? ਹੂੰ।
ਅਕਾਲੀ ਦਲ ਦੇ ਪ੍ਰਧਾਨ ਜਿਹੜੇ ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੱਦਿਆ ਨਾ ਵੀ ਤੁਸੀਂ ਐਕਸਪਲੇਨ ਕਰੋ ਵੀ ਤੁਸੀਂ ਮੈਂਬਰਸ਼ਿਪ ਦੇ ਇਸ਼ੂ ਤੇ ਕੀ।
ਹਾਂ, ਉਹ ਫਿਰ ਇਹੀ ਆ, ਗੱਲਾਂ ਲੰਬਾ ਹੀ ਖਿੱਚੀ ਤੁਰੇ ਜਾਂਦੇ ਆ। ਮੈਨੂੰ ਤਾਂ ਕੋਈ ਚੀਜ਼ ਵਾਪਸ ਹੁੰਦੀ ਦਿਸੀ ਨਹੀਂ ਇਹਨਾਂ ਦੀ ਹਜੇ ਤੱਕ, ਇਸ ਕਰਕੇ ਖਿੱਚੀ ਤੁਰੇ ਜਾਂਦੇ ਅੱਗੇ ਤੇ ਅੱਗੇ, ਤੇ ਇਹਦੇ 'ਚ ਕੋਈ ਕੁਛ ਨਿਕਲਣਾ ਨਹੀਂ। ਹਾਂਜੀ।
ਤੇ ਇਹ ਤੁਹਾਨੂੰ ਲੱਗਦਾ ਵੀ ਜਿਹੜੇ ਸਿੰਘ ਸਾਹਿਬਾਨ ਆ ਉਹ ਕੋਈ ਸਖਤ ਰੁਖ ਅਪਣਾਉਣ ਦੇ ਰੌਂ ਚ ਲੱਗਦੇ ਆ?
ਨਹੀਂ, ਹੁਣ ਨਹੀਂ ਲੱਗਦੇ, ਹੁਣ ਨਹੀਂ ਲੱਗਦੇ। ਇਹ ਜਿਹੜਾ ਲੱਗ ਰਿਹਾ ਸੀਗਾ ਉਸ ਨੂੰ ਕੱਢ ਦਿੱਤਾ ਗਿਆ।
ਹੂੰ।
ਦੂਜਾ ਜੇ ਕਪੈਸਿਟੀ ਹੈ ਨਹੀਂ, ਦੂਜਿਆਂ ਨਾਲ ਕੋਈ ਮਿਣ ਤੋਲ ਲਿਆ ਹੋਏਗਾ, ਦੂਜਿਆਂ ਨੂੰ ਗੱਲ ਕਰ ਲਈ ਹੋਏਗੀ, ਫੇਰ ਇਹ ਫੈਸਲਾ ਲਿਆ ਹੋਏਗਾ। ਇਸ ਕਰਕੇ ਹੁਣ ਨਹੀਂ ਲੱਗਦਾ ਮੈਨੂੰ। ਇੰਨੇ ਕੁ ਸਿੱਧੇ ਹੈ ਵੀ ਨਹੀਂ ਅਕਾਲ ਤਖਤ ਆਪਾਂ ਐਸਜੀਪੀਸੀ ਵਾਲੇ ਵੀ ਬਿਨਾਂ ਸਾਰੀ ਗੱਲ ਆਪਦੀ ਮਰਜ਼ੀ ਦਾ ਉਹ ਦਾ ਹੁਕਮ ਲੈਣ ਤੋਂ ਬਗੈਰ ਹੀ ਤੁਸੀਂ ਕਰ ਲਓ, ਮੁਸ਼ਕਲ ਲੱਗਦਾ। ਹਾਂਜੀ।
ਤੇ ਗਿਆਨੀ ਹਰਪ੍ਰੀਤ ਸਿੰਘ ਕੋਲ ਕੀ ਰਸਤਾ ਹੈ ਇਸ ਤੋਂ ਹੁਣ? ਉਹਨਾਂ ਕੀ ਕਰਨਗੇ ਹੁਣ?
ਆ ਪਰ ਕੋਈ ਨਾ ਕੋਈ ਹੁਣ ਤਰੀਕੇ ਨਾਲ ਕੋਈ ਨਾ ਕੋਈ ਇਹਨਾਂ ਨੂੰ ਬੋਲਣਾ ਪਊਗਾ, ਦੱਸਣਾ ਪਊ ਵੀ।
ਨਹੀਂ ਨਹੀਂ, ਬੋਲ ਤੋਂ ਪਹਿਲਾਂ ਵੀ ਰਹੇ ਸੀਗੇ ਜਿਹੜੇ ਪਿਛਲੇ ਦਿਨੀ ਉਹ ਜਿਹੜਾ ਸੁਧਾਰ ਲਹਿਰ ਵਾਲਿਆਂ ਦੀ ਉਹਦੇ ਜਿਹੜਾ ਸੰਗਰੂਰ ਚ ਇਕੱਠ ਹੋਇਆ ਸੀ ਉਹਦੇ ਚ ਵੀ ਗਏ ਸੀ, ਉਹਦੇ ਚ ਵੀ ਬੋਲਿਆ, ਉਹ ਤੋਂ ਪਹਿਲਾਂ ਵੀ ਬੋਲਿਆ, ਤਾਂ ਉਦਣ ਪਹਿਲਾਂ ਵੀ ਉਹ ਬੋਲਿਆ।
ਇਹ ਤਾਂ ਕਹਿ ਹੀ ਰਿਹਾ, ਵੇਖੋ ਹੁਣ ਬਿਲਕੁਲ ਕਲੀਅਰ ਹੈ, ਇਹਨੂੰ ਕਹਿਣਾ ਪਊਗਾ ਵੀ ਅਸਲ ਵਿੱਚ ਅਕਾਲ ਤਖਤ ਉਹ ਗਿਆਨੀ ਹਰਪ੍ਰੀਤ ਨੂੰ ਕੱਢਣ ਨਾਲ ਦਾ ਮਤਲਬ ਇਹ ਹੋਇਆ ਵੀ ਤੁਸੀਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਪ੍ਰਵਾਨ ਨਹੀਂ ਕਰਦੇ, ਕਿਉਂਕਿ ਇਹ ਸਿਗਨੇਟਰੀ ਹੈ, ਉਹਦੇ ਚ ਉਹਦੇ ਚ ਦਸਤਖਤ ਹੋਏ ਵੇ ਇਹਦੇ, ਇਸ ਇਹ ਇਸ ਉਹਦੀਆਂ ਮੱਦਾਂ ਤੁਸੀਂ ਮੰਨਦੇ ਨਹੀਂ, ਤਾਂ ਕੀ ਹੋਇਆ ਫਿਰ? ਫਿਰ ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਤੁਸੀਂ ਹੁਕਮਨਾਮੇ ਨੂੰ ਨਹੀਂ ਮੰਨਦੇ, ਇਹਨੂੰ ਇਹਨੂੰ ਕੱਢਦੇ ਹੋ ਤਾਂ ਉਹਦਾ ਮਤਲਬ ਕਲੀਅਰ ਕੱਟ ਵੀ ਇਹ ਇਹਨਾਂ ਦੇ ਇਸ ਵੱਲੋਂ ਜਾਰੀ ਕੀਤੇ ਹੁਕਮਨਾਮੇ ਨੂੰ ਨਹੀਂ ਮੰਨਦੇ। ਤੁਸੀਂ ਆਪਣਾ ਜਿਹੜਾ ਹੁਕਮਨਾਮੇ ਵਿੱਚ ਕੋਈ ਤਬਦੀਲੀ ਕਰਾਉਣਾ ਚਾਹੁੰਦੇ, ਤੁਹਾਨੂੰ ਡਰ ਆ ਵੀ ਇਹ ਕਰੇਗਾ ਨਹੀਂ, ਇਸ ਕਰਕੇ ਇਹਨੂੰ ਕੱਢੋ ਬਾਹਰ। ਤੇ ਹੋਰ ਇਹ ਇਹ ਤੇ ਇਹ ਹੁਣ ਰਿਐਕਟ ਕਰ ਸਕਦਾ। ਰਿਐਕਟ ਕਰਨ ਚ ਸਿੱਖ ਜਗਤ ਕਿੰਨਾ ਕੁ ਇਸ ਦੇ ਰਿਐਕਸ਼ਨ ਦੇ ਪ੍ਰਤੀ ਖੜਾ ਹੁੰਦਾ ਜਾਂ ਉਹ ਤਾਂ ਹੁਣ ਡਿਪੈਂਡ ਕਰਦਾ ਸਾਰਾ, ਅਸੀਂ ਕਹਿ ਨਹੀਂ ਸਕਦੇ ਸਾਰੀ ਗੱਲ ਵੀ ਕਿੰਨਾ ਕੁ ਸਿੱਖ ਸਿੱਖ ਜਗਤ ਤੇ ਰਿਐਕਟ ਕੀ ਕਰੂਗਾ, ਪਰ ਬਹੁਤ ਹੀ ਵੱਡੀ ਉਮੀਦ ਹੈ ਨਹੀਂ।
ਸੁਧਾਰ ਲਹਿਰ ਵੱਲੋਂ ਵੀ ਕੁਝ ਕੀਤੇ ਜਾਣ ਦੀ ਬਹੁਤੀ ਮੈਨੂੰ ਲੱਗਦਾ ਨਹੀਂ ਉਮੀਦ, ਉਹ ਤਾਂ ਵੈਸੇ ਹੀ ਥੋੜ੍ਹ ਮਾੜੀ ਮੋਟੀ ਬਿਆਨਬਾਜ਼ੀ ਉਹ ਕਰਨ ਦੇ ਆ।
ਬਸ ਇਹ ਹੈ, ਬਿਆਨਬਾਜ਼ੀ ਹੋ ਕੋਈ ਬਹੁਤੀ ਵੱਡੀ, ਇਸ ਕਰਕੇ ਹੁਣ ਸਾਰੀ ਗੱਲ ਇਹ ਇਹ ਜਿਹੜਾ ਉਹਨਾਂ ਦਾ ਮਾਸਟਰ ਸਟ੍ਰੋਕ ਕਹਿ ਦਿਓ ਜਾਂ ਅਖੀਰਲਾ ਤੱਕ ਹਮਲਾ ਕਹਿ ਦਿਓ ਵੀ ਇਹ ਹੁਣ ਵੀ ਅਕਾਲੀ ਦਲ ਨੇ ਅਕਾਲੀ ਦਲ ਉੱਤੇ ਹੋ ਗਿਆ, ਅਕਾਲੀ ਦਲ ਨੇ ਕਰਤਾ ਅਕਾਲ ਤਖਤ ਦੇ ਇਸ ਹੁਕਮਨਾਮੇ ਤੇ। ਹਾਂ, ਇਹ ਕਲੀਅਰ ਹੋ ਗਿਆ। ਹਾਂਜੀ।
ਇਹ ਵੀ ਕੋਈ ਮਾਮਲਾ ਆਇਆ ਹੀ ਹੋਵੇਗਾ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਪਹਿਲਾਂ ਅਸਤੀਫਾ ਵੀ ਦੇ ਦਿੱਤਾ ਸੀਗਾ, ਕਿ ਉਹਨੂੰ ਐਕਸੈਪਟ ਕੀਤਾ ਜਾਂ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਨੂੰ ਇਹਨਾਂ ਨੇ ਐਕਸੈਪਟ ਕੀਤਾ?
ਔਰ ਹੁਣ ਕੱਲ ਪਤਾ ਲੱਗ ਜੂਗਾ ਸਾਰੀ ਕਿਵੇਂ ਕੀਤਾ, ਉਹ ਤਾਂ ਅੰਦਰਲੀ ਤੇ ਗੱਲਬਾਤ ਆ ਜੂਗੀ। ਪਰ ਇਸ ਨੂੰ ਐਕਟਿਵ ਪਾਰਟੀਸਪੇਸ਼ਨ ਤੋਂ ਜਿਹੜੀ ਅਗਲੀ ਮੀਟਿੰਗ ਉਹ ਉਹਦੇ ਚੋਂ ਪਾਸੇ ਕੱਢਤਾ। ਇਹੀ ਉਹ ਕਰਨਾ ਚਾਹੁੰਦੇ ਸੀ ਕਾਫੀ ਦੇਰ ਦੇ।
ਤੇ ਹੁਣ ਇਸ ਦਾ ਮਤਲਬ ਅਕਾਲੀ ਦਲ ਲਈ ਹੁਣ ਰਾਹ ਪੱਧਰਾ ਹੋ ਗਿਆ ਆਪਦੀ ਮੈਂਬਰਸ਼ਿਪ ਦਾ, ਸਾਰੇ ਮਾਮਲੇ ਉਹਨਾਂ ਦੇ ਠੀਕ ਦਿਸ਼ਾ ਚਲੇ ਜਾਣਗੇ।
ਹਾਂਜੀ, ਬਿਲਕੁਲ, ਉਹਨਾਂ ਨੇ ਆਪਦਾ ਏਜੰਡਾ ਪਰ ਲਾਗੂ ਕਰਨਾ ਸੀ, ਉਹ ਏਜੰਡਾ ਹੁਣ ਆਰਾਮ ਨਾਲ ਲਾਗੂ ਕਰ ਲੈਣਗੇ।
ਸੋ ਕੋਈ ਹਰਡਲ ਨਹੀਂ ਹੁਣ।
ਨਾ ਨਾ, ਕੋਈ ਹਰਡਲ ਨਹੀਂ, ਮੇਰੇ ਮੁਤਾਬਕ ਕੋਈ ਹਰਡਲ ਨਹੀਂ। ਇਹ ਕਿੰਨੀ ਕੁ ਹਰਡਲ ਪਾ ਸਕੂਗਾ, ਮੈਨੂੰ ਡਾਊਟ ਹੈ ਵੀ ਇਹਦੀ ਕੋਈ ਐਡੀ ਵੱਡੀ ਹਰਡਲ ਪਾ ਦੇ, ਕਿਉਂਕਿ ਇਹਦੇ ਨਾਲ ਹੁਣ ਤੱਕ ਕਾਫੀ ਦੇਰ ਦਾ ਮਸਲਾ ਆਇਆ, ਹੁਣ ਕੋਈ ਵੱਡਾ ਰੌਲਾ ਹਜੇ ਤੱਕ ਪਿਆ ਨਹੀਂ।
ਕਿਉਂਕਿ ਜਦੋਂ ਗਿਆਨੀ ਰਣਜੀਤ ਨਾ ਜਥੇਦਾਰ ਰਣਜੀਤ ਸਿੰਘ ਨੂੰ ਹਟਾਇਆ ਸੀਗਾ, ਉਹਨਾਂ ਨੇ ਵੀ ਅਜੇ ਤੱਕ ਬਿਆਨਬਾਜ਼ੀ ਕਰਦੇ ਆ, ਇੰਪੈਕਟ ਉਹ ਵੀ ਬਾਹਲਾ ਕੋਈ ਪਾ ਨਹੀਂ ਸਕੇ ਜਦੋਂ ਉਹਨਾਂ ਨੂੰ ਹਟਾ ਦਿੱਤਾ ਗਿਆ ਸੀ।
ਬਿਲਕੁਲ ਬਿਲਕੁਲ,
ਸੋ ਇਸ ਕਰਕੇ ਇਹਨਾਂ
ਇਹੀ ਹੈ, ਕੋਈ ਕੋਈ ਵੱਡਾ ਫਰਕ ਨਹੀਂ ਪਏਗਾ।
ਠੀਕ ਹੈ। ਤੋ ਇਹ ਦੇਖਣਾ ਹੋਏਗਾ ਕਿ ਹੁਣ ਕੱਲ ਦੀ ਮੀਟਿੰਗ 'ਚ ਕੀ ਹੁੰਦਾ, ਕੱਲ ਦੀ ਮੀਟਿੰਗ ਹੋਏਗੀ ਵੀ ਕਿ ਨਹੀਂ ਹੋਏਗੀ, ਇਹ ਦੇਖਣਾ ਹੋਏਗਾ। ਕਿਉਂਕਿ ਪਹਿਲਾਂ ਕਿਹਾ ਗਿਆ ਸੀ ਵੀ ਗਿਆਰਾਂ ਨੂੰ ਮੀਟਿੰਗ ਹੋਏਗੀ, ਉਹਦੇ ਵਿੱਚ ਜਿਹੜਾ ਜਥੇਦਾਰ ਭੂੰਦੜ ਸਾਹਿਬ ਇੱਥੇ ਆਉਣਗੇ, ਉਹ ਜਿਹੜਾ ਆਪਣੀ ਗੱਲਬਾਤ ਜਿਹੜੀ ਸਪਸ਼ਟ ਕਰਨਗੇ।
ਹਾਂਜੀ,
ਹੁਣ ਦੇਖਣਾ ਹੋਏਗਾ ਕਿ ਕੱਲ ਦੀ ਮੀਟਿੰਗ ਦੇ ਵਿੱਚ ਕੀ ਹੁੰਦਾ।
ਚਲੋ
ਤੇ ਇੱਕ ਵਾਰੀ ਜਿਹੜਾ ਜਥੇਦਾਰ Giani Harpreet Singh ਦੀਆਂ ਸੇਵਾਵਾਂ ਜਿਹੜੀਆਂ ਸਮਾਪਤ ਕਰ ਦਿੱਤੀਆਂ ਗਈਆਂ, ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ। ਇਹ ਦੇਖਣਾ ਹੋਏਗਾ ਕਿ ਉਹ ਕੀ ਰਸਤਾ ਅਪਣਾਉਂਦੇ, ਜ਼ਿੰਦਗੀ ਦੇ ਕਿਹੜੇ ਪਾਸੇ ਨੂੰ ਚੱਲਦੇ ਆ। ਇੱਕ ਗੱਲ ਤਾਂ ਜ਼ਰੂਰ ਆ ਵੀ ਉਹ ਹੁਣ ਉਹਨਾਂ ਨੂੰ ਇਸ ਗੱਲ ਦੀ ਖੁੱਲ੍ਹ ਮਿਲ ਹੋ ਗਈ ਹੈ ਵੀ ਉਹ ਬਾਦਲਾਂ ਦੇ ਖਿਲਾਫ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸਬੰਧ 'ਚ ਜੋ ਵੀ ਕਹਿਣਾ ਚਾਹੁੰਦੇ ਆ, ਜਨਤਕ ਤੌਰ ਤੇ ਕਹਿਣ ਦੀ ਉਹਨਾਂ ਨੂੰ ਖੁੱਲ੍ਹ ਹੋ ਗਈ ਹੈ। ਤੇ ਇਹ ਦੇਖਣਾ ਹੋਏਗਾ ਕਿ ਉਹ ਕੀ ਕਰਦੇ ਆ। ਜਸਪਾਲ ਜੀ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸ਼ੁਕਰੀਆ ਜੀ, thank you.